ਜੀ ਸਤਿ ਸ੍ਰੀ ਅਕਾਲ ਦੋਸਤੋ, ਇੱਕ ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ, ਯਾਨੀ ਕਿ ਆਪਣੇ ਪਿੰਡੋਂ ਹੈਗੀ, ਸਮਿੰਦਰ ਸਿੰਘ ਦੇ ਢਿੱਲੋਂ। ਆਜੋ ਬਾਈ ਨਾਲ ਕਰਦੇ ਹਾਂ ਗੱਲ। ਬਾਈ ਕੋਲੇ HF ਨਸਲ ਦੀ ਗਾਂ ਹੈਗੀ, ਚੰਗਾ ਲੰਮਾ ਥਣ ਲੱਗਿਆ ਹੈਗਾ। ਬਾਈ ਨਾਲ ਕਰਦੇ ਹਾਂ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਬੁਰਜ ਢਿੱਲਵਾਂ ਜੀ।
ਠੀਕ ਹੈ। ਗਾਂ ਬਾਈ ਕਿੰਨਵੇਂ ਸੂਏ ਗਾਂ ਗਈ ਠੀਕ ਹੈ।
ਇਹ ਦੂਜੇ ਸੂਏ ਹੈ ਜੀ।
ਹੁਣ ਬਾਈ ਨੈਟ ਦੁੱਧ ਕਿੰਨਾ ਇਹਦੇ ਥੱਲੇ?
ਇਹ ਥੱਲੇ 12 ਲੀਟਰ ਹੈਗਾ ਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ 25 ਕੁ ਦਿਨ ਹੋਏ ਜੀ।
ਠੀਕ ਹੈ। ਆਹ ਬੱਚਾ ਇਹਦਾ?
ਹਾਂਜੀ, ਮਗਰ ਬੱਸੀ ਹੈ ਜੀ।
ਠੀਕ ਹੈ। ਤੇ ਇਹਦਾ ਕੀ ਰੇਟ ਕਰਦਾ ਬਾਈ?
ਇਹਦਾ ਰੇਟ 47,000 ਰੁਪਏ ਜੀ।
47,000 ਰੁਪਿਆ। ਦੇਖੋ ਵੀ ਚੰਗਾ ਅਡਰ ਲੱਗਿਆ ਹੋਇਆ ਹੈਗਾ। ਦੇਖੋ ਬਹੁਤ ਸੋਹਣਾ ਲਿਓਟੀ ਲੱਗੀ ਹੋਈ ਹੈ, ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਪਿੰਡ ਬੁਰਜ ਢਿੱਲਵਾਂ। ਬਾਕੀ ਬਾਈ ਨੂੰ ਇੱਕ ਵਾਰ ਹੋਰ ਪੁੱਛਦੇ ਆ। 20 ਦਿਨ ਹੋ ਗਏ ਸੂਈ ਨੂੰ ਬਾਈ?
ਹਾਂ, 20 ਤੋਂ 25 ਕੁ ਦਿਨ ਹੋ ਗਏ।
ਠੀਕ ਹੈ ਬਾਈ। HF ਨਸਲ ਚ ਪੈਂਦੀ ਹੈ, ਮਗਰ ਬੱਸੀ ਹੈ, ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਚੰਗੀ ਗਾਂ ਗਈ, ਲੰਮਾ ਥਣ ਲੱਗਿਆ, ਕੁਆਲਿਟੀ ਲਿਓਟੀ ਬਹੁਤ ਸੋਹਣੀ ਹੈ, ਬਾਕੀ ਸੀਲ ਹੈ, ਠੰਡੀ ਹੈ, ਦੁੱਧ ਦੇ ਵਿੱਚ ਆਪਣੇ ਪੈਸੇ ਪੂਰੇ ਕਰਨ ਵਾਲੀ ਗਾਂ ਗਈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਉੱਪਰ ਆਪਾਂ ਬਾਈ ਦਾ ਨੰਬਰ ਦੇਵਾਂਗੇ। ਆਪਣਾ ਨੰਬਰ ਬੋਲ ਦੇ ਬਾਈ ਇੱਕ ਵਾਰ।
97791 83664।
83664 ਬਾਈ ਦਾ ਨੰਬਰ ਹੈ। ਬਾਕੀ ਜਿਹੜੀ ਤੁਸੀਂ ਜਿੱਦਾਂ ਵੀ ਤੁਸੀਂ ਬਾਈ ਨਾਲ ਗੱਲ ਕਰਨੀ ਹੈ ਰੇਟ ਬਾਰੇ ਜੋ ਵੀ ਹੈ, ਮਾਣ ਤਾਣ ਹੋ ਜਾਊਗਾ ਬਾਈ?
ਹਾਂ ਬਈ, ਮਾਣ ਤਾਣ ਕਰ
ਠੀਕ ਹੈ, ਧੰਨਵਾਦ ਬਾਈ ਜੀ।